ਹੈਲੋ ਫਰੈਂਡ, ਹਾਂਜੀ, ਆਪ ਸਭ ਦਾ ਸਵਾਗਤ ਹੈ ਜੀ Exam victory ਵਿੱਚ। ਅਸੀਂ ਅੱਜ ਗੱਲ ਕਰਾਂਗੇ ਜਿਹੜੇ ਕੁਐਸਚਨਾਂ ਬਾਰੇ, ਉਹ ਸਾਹਿਤ ਦੇ, ਪੰਜਾਬੀ ਸਾਹਿਤ ਦੇ ਕੁਐਸਚਨ ਨੇ ਤੇ ਇਹ ਕੁਐਸਚਨ ਅਸੀਂ ਤਿੰਨ ਸੌ ਇਕਿਆਸੀ ਤੱਕ ਕਰ ਚੁੱਕੇ ਸੀ। ਅੱਜ ਅਸੀਂ ਤਿੰਨ ਸੌ ਬਿਆਸੀਵਾਂ ਕੁਐਸਚਨ ਕਰਾਂਗੇ। ਪੰਜਾਬੀ ਵਾਰਤਕ ਦੀ ਪ੍ਰਾਥਮਿਕ ਰਚਨਾ ਕਿਹੜੀ ਹੈ? ਪੁਰਾਤਨ ਜਨਮ ਸਾਖੀ ਪੰਜਾਬੀ ਵਾਰਤਕ ਦੀ ਪ੍ਰਾਥਮਿਕ ਰਚਨਾ ਹੈ। ਅੱਗੇ ਸਾਡਾ ਕੁਐਸਚਨ ਹੈ, ਪੁਰਾਤਨ ਜਨਮ ਸਾਖੀ ਨੂੰ ਹੋਰ ਕਿਹੜੇ ਨਾਂ ਨਾਲ ਜਾਣਿਆ ਜਾਂਦਾ ਹੈ? ਵਲਾਇਤ ਵਾਲੀ ਜਨਮ ਸਾਖੀ ਦੇ ਨਾਂ ਨਾਲ ਇਸ ਨੂੰ ਜਾਣਿਆ ਜਾਂਦਾ ਹੈ। ਇਹ ਕੁਐਸਚਨ ਤੁਹਾਨੂੰ ਹਰ ਇੱਕ ਪੰਜਾਬੀ ਦੇ ਐਗਜ਼ਾਮ ਦੇ ਲਈ ਬਹੁਤ ਹੀ ਫਾਇਦੇਮੰਦ ਹੋਣਗੇ ਤੇ ਇਹ ਕੁਐਸਚਨ ਤੁਹਾਨੂੰ ਜ਼ਰੂਰ ਪੱਕਾ, ਜਿਹੜੇ ਵੀ ਤੁਸੀਂ ਐਗਜ਼ਾਮ ਦੀ ਤਿਆਰੀ ਕਰ ਰਹੇ ਹੋ, ਉਹਨਾਂ ਦੇ ਵਿੱਚ ਜ਼ਰੂਰ ਕੁਐਸਚਨ ਇਹ ਆਉਣਗੇ। ਆਧੁਨਿਕ ਨਿਬੰਧ ਰਚਨਾ ਦਾ ਮੁੱਢ ਕਿਹੜੀ ਸਦੀ ਵਿੱਚ ਵੱਜਦਾ ਹੈ? ਵੀਹਵੀਂ ਸਦੀ। ਅੰਗਰੇਜ਼ਾਂ ਨੂੰ ਪੰਜਾਬ, ਪੰਜਾਬੀ ਅਤੇ ਪੰਜਾਬੀਅਤ ਦੀ ਜਾਣਕਾਰੀ ਦੇਣ ਦੇ ਮਨੋਰਥ ਨਾਲ ਕਿਹੜੀਆਂ ਦੋ ਪੰਜਾਬੀ ਕਿਤਾਬਾਂ ਦੀ ਰਚਨਾ ਕੀਤੀ ਗਈ ਸੀ? ਸਿੱਖ ਦੇ ਰਾਜ ਦੀ ਵਿਥਿਆ, ਪੰਜਾਬੀ ਬਾਤਚੀਤ। ਅਗਲਾ ਕੁਐਸਚਨ ਹੈ ਜੀ ਸਾਡਾ, ਆਧੁਨਿਕ ਪੰਜਾਬੀ ਸਾਹਿਤ ਵਿੱਚ ਸਵੈ ਜੀਵਨੀ ਲਿਖਣ ਦੀ ਵਾਰਤਕ ਪਰੰਪਰਾ ਕਿਸ ਰਚਨਾ ਨਾਲ ਸ਼ੁਰੂ ਹੁੰਦੀ ਹੈ? ਪ੍ਰਿੰਸੀਪਲ ਤੇਜਾ ਸਿੰਘ ਦੀ ਸਵੈ ਜੀਵਨੀ। ਕਿਹੜੀ ਸਵੈ ਜੀਵਨੀ ਹੈ ਪ੍ਰਿੰਸੀਪਲ ਤੇਜਾ ਸਿੰਘ ਦੀ? ਆਰਸੀ, ਆਰਸੀ ਨਾਲ ਕੀ ਕਹਿੰਦੇ ਹੈਗੇ, ਇਹ ਸਵੈ ਜੀਵਨੀ ਪ੍ਰਿੰਸੀਪਲ ਤੇਜਾ ਸਿੰਘ ਦੀ ਹੈਗੀ ਇਹ, ਇਹਦੇ ਨਾਲ ਇਹ ਵਾਰਤਕ ਪਰੰਪਰਾ ਰਚਨਾ ਜਿਹੜੀ ਇਹ ਸ਼ੁਰੂ ਹੁੰਦੀ ਹੈ। ਅੰਮ੍ਰਿਤਾ ਪ੍ਰੀਤਮ ਦੀ ਸਵੈ ਜੀਵਨੀ ਦਾ ਨਾਂ ਕੀ ਹੈ? ਅੰਮ੍ਰਿਤਾ ਪ੍ਰੀਤਮ ਨੇ ਆਪਣੀ ਸਵੈ ਜੀਵਨੀ ਲਿਖੀ ਹੈ, ਉਸ ਦਾ ਨਾਮ। ਇਹ ਤੁਹਾਨੂੰ ਕੁਐਸਚਨ ਜ਼ਰੂਰ ਆਉਣਗੇ, ਸੌ ਪਰਸੈਂਟ ਮੈਂ ਸ਼ੋਰ ਹਾਂ ਕਿ ਤੁਹਾਨੂੰ ਇਹ ਪੇਪਰਾਂ ਦੇ ਵਿੱਚ ਦੇਖਣ ਨੂੰ ਕੁਐਸਚਨ ਮਿਲਣਗੇ। ਅੰਮ੍ਰਿਤਾ ਪ੍ਰੀਤਮ ਦੀ ਸਵੈ ਜੀਵਨੀ ਦਾ ਨਾਂ ਕੀ ਹੈ? ਰਸੀਦੀ ਟਿਕਟ। ਦਲੀਪ ਕੌਰ ਟਿਵਾਣਾ ਦੀ ਸਵੈ ਜੀਵਨੀ ਦਾ ਨਾਂ ਕੀ ਹੈ? ਨੰਗੇ ਪੈਰ ਦਾ ਸਫ਼ਰ, ਨੰਗੇ ਪੈਰਾਂ ਦਾ ਸਫ਼ਰ। ਇਹਨਾਂ ਦੇ ਵਿੱਚੋਂ ਕਿਸੇ ਦੀ ਵੀ ਸਵੈ ਜੀਵਨੀ ਤੁਹਾਨੂੰ ਪੁੱਛ ਸਕਦੇ ਹੈਗੇ, ਯਾਦ ਰੱਖਣਾ ਤੁਸੀਂ ਨੇ। ਆਧੁਨਿਕ ਪੰਜਾਬੀ ਨਾਵਲ ਦਾ ਮੁੱਢ ਕਿਸ ਸਦੀ ਵਿੱਚ ਵੱਜਦਾ ਹੈ? ਉੱਨੀਵੀਂ ਸਦੀ ਵਿੱਚ ਵੱਜਦਾ ਗਾ। ਆਧੁਨਿਕ ਪੰਜਾਬੀ ਕਹਾਣੀ ਦਾ ਮੁੱਢ ਕਿਸ ਸਦੀ ਵਿੱਚ ਵੱਜਦਾ ਹੈ? ਦੇਖੋ, ਇਹਨੇ ਆਧੁਨਿਕ ਪਹਿਲਾਂ ਨਾਵਲ ਪੁੱਛਿਆਗਾ, ਕਿਹੜੀ ਸਦੀ ਵਿੱਚ ਵੱਜਦਾ? ਉੱਨੀਵੀਂ ਸਦੀ ਵਿੱਚ। ਫਿਰ ਇਹਨੇ ਕਹਾਣੀ ਪੁੱਛਿਆਗਾ। ਇਹਨਾਂ ਚੀਜ਼ਾਂ ਦੇ ਵਿੱਚ ਧਿਆਨ ਰੱਖਣਾ। ਨਾਵਲ ਪੁੱਛਿਆ ਇੱਥੇ ਸਾਨੂੰ, ਇੱਥੇ ਨਾਵਲ ਦੀ ਗੱਲ ਕੀਤੀ ਗਈ ਹੈ, ਇੱਥੇ ਕਹਾਣੀ ਦੀ ਗੱਲ ਕੀਤੀ ਗਈ ਹੈਗੀ, ਠੀਕ ਹੈ। ਕਹਾਣੀ ਦਾ ਜਿਹੜਾ ਕਿਸ ਸਦੀ ਵਿੱਚ ਵੱਜਦਾ ਗਾ ਮੁੱਢ? ਵੀਹਵੀਂ ਸਦੀ ਵਿੱਚ, ਤੇ ਨਾਵਲ ਦਾ ਉੱਨੀਵੀਂ ਸਦੀ ਵਿੱਚ। ਇਹ ਚੀਜ਼ਾਂ ਧਿਆਨ ਰੱਖਣੀਆਂ ਨੇ।
ਕਈ ਵਾਰ ਆਪਾਂ ਕਨਫਿਊਜ਼ ਹੋ ਜਾਂਦੇ ਹਾਂ ਜਦੋਂ ਅਸੀਂ ਪੇਪਰ ਦੇਣ ਜਾਂਦੇ ਹਾਂ, ਸਾਨੂੰ ਇੱਕੋ ਜਿਹੇ ਸਾਰੇ ਕੁਐਸਚਨ ਲੱਗਦੇ ਨੇ ਕਿ ਅਸੀਂ ਨਾਵਲ ਪੜ੍ਹਿਆ ਸੀ ਕਿ ਕਹਾਣੀ ਪੜ੍ਹਿਆ ਸੀ। ਸ਼ਾਇਦ ਕਹਾਣੀ ਦੀ ਜਗ੍ਹਾ ਨਾਵਲ ਕਰ ਦਈਏ, ਨਾਵਲ ਦੀ ਜਗ੍ਹਾ ਕਹਾਣੀ, ਕਿਉਂਕਿ ਉੱਥੇ ਆਪਸ਼ਨਾਂ ਹੀ ਏਦਾਂ ਦਿੱਤੀਆਂ ਜਾਂਦੀਆਂ ਨੇ। ਉੱਨੀਵੀਂ ਸਦੀ ਵੀ ਦਿੱਤੀ ਜਾਊਗੀ, ਵੀਹਵੀਂ ਸਦੀ ਵੀ ਦਿੱਤੀ ਜਾਊ, ਅਸੀਂ ਕਨਫਿਊਜ਼ ਹੋ ਜਾਵਾਂਗੇ। ਇਹਨਾਂ ਨੂੰ ਥੋੜਾ ਜਿਹਾ ਜ਼ੋਰ ਨਾਲ ਜ਼ੋਰ ਦੇ ਕੇ ਮਾੜਾ ਜਿਹਾ ਦਿਮਾਗ 'ਚ ਬਿਠਾ ਲੈਣਾ ਵੀ ਕਹਾਣੀ ਕਿਹੜੀ ਸਦੀ ਦੀ ਆ, ਉੱਨੀਵੀਂ ਦੀ ਹੈ ਕਿ ਵੀਹਵੀਂ ਦੀ ਹੈਗੀ, ਠੀਕ ਹੈ, ਨਾਵਲ ਕਿਹੜੀ ਸਦੀ ਦਾ ਹੈਗਾ। ਆਧੁਨਿਕ ਪੰਜਾਬੀ ਨਾਵਲ ਦਾ ਮੋਢੀ ਨਾਵਲਕਾਰ ਕੌਣ ਹੈ? ਆਧੁਨਿਕ ਪੰਜਾਬੀ ਨਾਵਲ ਦਾ ਮੋਢੀ ਨਾਵਲਕਾਰ ਕੌਣ ਹੈ? ਸੁੰਦਰੀ ਜਿਹੜਾ ਨਾਵਲ ਲਿਖਿਆ ਹੋਇਆ ਹੈਗਾ, ਕਿਹਨੇ ਲਿਖਿਆ ਹੈਗਾ? ਭਾਈ ਵੀਰ ਸਿੰਘ ਨੇ। ਆਧੁਨਿਕ ਕਲਾਸੀਕਲ ਪੰਜਾਬੀ ਨਾਵਲ ਦਾ ਮੁੱਢ ਕਿਸ ਨਾਵਲਕਾਰ ਨਾਲ ਵੱਜਦਾ ਹੈ? ਨਾਵਲਕਾਰ ਨਾਨਕ ਸਿੰਘ ਨਾਲ। ਜਿਹੜਾ ਆਧੁਨਿਕ ਕਲਾਸੀਕਲ, ਦੇਖੋ ਇਹਦੇ ਵਿੱਚ ਆਧੁਨਿਕ ਪੰਜਾਬੀ ਨਾਵਲ ਹੈਗਾ, ਠੀਕ ਹੈ। ਤੁਸੀਂ ਕਹੋਗੇ ਵੀ ਨਾਵਲ ਨਾਵਲ ਦੋ ਵਾਰ ਆ ਗਿਆ, ਨਾਵਲ ਇਹਦੇ 'ਚ ਵੀ ਹੈ, ਨਾਵਲ ਇਹਦੇ 'ਚ ਵੀ ਹੈ। ਇੱਥੇ ਜਿਹੜੇ ਸ਼ਬਦਾਂ ਦੀ ਖੇਡ ਹੀ ਹੁੰਦੀ ਹੈ ਸਾਰੀ। ਅਸੀਂ ਸ਼ਬਦਾਂ ਨੂੰ ਕਈ ਵਾਰ ਅਣਦੇਖੇ ਕਰ ਜੰਨੇ ਆਂਗੇ ਜਲਦਬਾਜ਼ੀ ਦੇ ਵਿੱਚ, ਤਾਂ ਉੱਥੇ ਜਾ ਕੇ ਕੀ ਹੈਗਾ, ਫਿਰ ਪੇਪਰ ਦੇ ਵਿੱਚ ਸਾਡੇ ਤੇ ਜਿਹੜੇ ਹੈਗੇ ਕੁਐਸਚਨ ਗਲਤ ਹੋ ਜਾਂਦੇ ਨੇ। ਦੇਖੋ, ਆਧੁਨਿਕ ਪੰਜਾਬੀ ਨਾਵਲ ਦਾ ਮੋਢੀ ਨਾਵਲਕਾਰ ਪੁੱਛਿਆਗਾ ਤਾਂ ਭਾਈ ਵੀਰ ਸਿੰਘ ਹੈਗਾ, ਜਿਹਨੇ ਸੁੰਦਰੀ ਨਾਵਲ ਲਿਖਿਆ ਹੈਗਾ। ਜੇ ਆਧੁਨਿਕ ਕਲਾਸੀਕਲ ਪੰਜਾਬੀ ਨਾਵਲ ਦਾ ਮੁੱਢ ਕਿਸ ਨਾਵਲਕਾਰ ਨਾਲ ਵੱਜਦਾ, ਤਾਂ ਨਾਵਲਕਾਰ ਕਿਹੜਾ ਆਊਗਾ? ਨਾਨਕ ਸਿੰਘ ਆਊਗਾ, ਠੀਕ ਆ। ਇਹ ਧਿਆਨ ਰੱਖਣਾ, ਛੋਟੀਆਂ ਛੋਟੀਆਂ ਗੱਲਾਂ ਨੇ, ਪਰ ਇਹੀ ਆਪਣੇ ਨੰਬਰ ਵਧਾ ਵੀ ਸਕਦੀਆਂ ਨੇ ਤੇ ਆਪਣੇ ਪੇਪਰ ਦੇ ਵਿੱਚੋਂ ਨੰਬਰ ਘਟਾ ਵੀ ਸਕਦੀਆਂ ਨੇ। ਪੰਜਾਬੀ ਸਾਹਿਤ ਵਿੱਚ ਸਭ ਤੋਂ ਵੱਧ ਨਾਵਲ ਕਿਸਨੇ ਲਿਖੇ ਨੇ? ਨਾਨਕ ਸਿੰਘ ਨੇ ਲਿਖੇ ਨੇ। ਨਾਨਕ ਸਿੰਘ ਦਾ ਪੰਜਾਬੀ ਵਿੱਚ ਲਿਖਿਆ ਪਹਿਲਾ ਨਾਵਲ ਕਿਹੜਾ ਸੀ? ਮਤਰੇਈ ਮਾਂ। ਨਾਨਕ ਸਿੰਘ ਦਾ ਮਤਰੇਈ ਮਾਂ ਨਾਵਲ ਕਦੋਂ ਪ੍ਰਕਾਸ਼ਿਤ ਹੋਇਆ? ਉੱਨੀ ਸੌ ਸਤਾਈ ਦੇ ਵਿੱਚ। ਦੇਖੋ, ਨਾਲ ਡੇਟ ਵੀ ਹੈ ਵੀ ਕਈ ਵਾਰ ਡੇਟ ਪੁੱਛ ਲੈਂਦੇ ਨੇ ਵੀ ਕਦੋਂ ਹਨਾ ਹੋਇਆ ਇਹ ਪ੍ਰਕਾਸ਼ਿਤ। ਅਗਲਾ ਕੁਐਸਚਨ ਹੈ, ਪੰਜਾਬੀ ਵਿੱਚ ਗਿਆਨਪੀਠ ਅਵਾਰਡ ਵਿਜੇਤਾ ਨਾਵਲਕਾਰ ਦਾ ਨਾਂ ਲਿਖੋ। ਜਿਹਨੇ ਗਿਆਨਪੀਠ ਅਵਾਰਡ ਜਿੱਤਿਆ, ਉਸ ਨਾਵਲਕਾਰ ਦਾ ਨਾਮ ਗੁਰਦਿਆਲ ਸਿੰਘ ਹੈ। ਪੰਜਾਬੀ ਦੇ ਪੰਜਾਬ ਦੇ ਪੰਜਾਬੀ ਭਾਸ਼ਾ ਦੇ ਕੋਈ ਅਜਿਹੇ ਦੋ ਅਧਿਆਪਕਾਂ ਦੇ ਨਾਂ ਲਿਖੋ ਜਿਨ੍ਹਾਂ ਨੂੰ ਭਾਰਤ ਸਰਕਾਰ ਵੱਲੋਂ ਪੰਜਾਬੀ ਵਿਸ਼ੇ ਭਾਸ਼ਾ ਵਿੱਚ ਨੈਸ਼ਨਲ ਅਵਾਰਡ ਪ੍ਰਾਪਤ ਹੋਇਆ ਹੈ। ਹਾਂਜੀ, ਉਹਨਾਂ ਦਾ ਨਾਮ ਕੀ ਹੈਗਾ? ਡਾਕਟਰ ਪਰਮਜੀਤ ਸਿੰਘ ਕਲਸੀ ਤੇ ਗੁਰਦਾਸਪੁਰ ਦੇ ਰਹਿਣ ਵਾਲੇ ਨੇ ਇਹ। ਸ਼੍ਰੀ ਬਲਰਾਮ ਸ਼ਰਮਾ ਲੁਧਿਆਣੇ ਦੇ ਨੇ। ਤਿੰਨ ਸੌ ਅਠਾਨਵੇਂ, ਅਠਾਨਵੇਂ ਕੁਐਸਚਨ ਹੈਗਾ ਸਾਡਾ ਅਠਾਨਵਾਂ, ਨਾਵਲਕਾਰ ਗੁਰਦਿਆਲ ਸਿੰਘ ਦੇ ਕੋਈ ਦੋ ਨਾਵਲਾਂ ਦੇ ਨਾਂ ਲਿਖੋ। ਪਰਸਾ ਅਣਹੋਏ ਕੁਵੇਲੇ, ਮੜੀਆਂ ਦਾ ਦੀਵਾ, ਅੰਨ੍ਹੇ ਘੋੜੇ ਦਾ ਦਾਨ, ਅੱਧ ਚਾਨਣੀ ਰਾਤ। ਇਹ ਕੀ ਨੇ? ਸਾਰੇ ਨਾਵਲਕਾਰ ਗੁਰਦਿਆਲ ਸਿੰਘ ਦੇ ਨਾਵਲਾਂ ਦੇ ਨਾਮ ਨੇ। ਇਹ ਯਾਦ ਰੱਖਣਾ, ਕਈ ਵਾਰ ਪਾ ਦਿੰਦੇ ਨੇ, ਜਿਵੇਂ ਆਪਸ਼ਨ ਦੇ ਦਿੰਦੇ ਨੇ ਗੁਰਦਿਆਲ ਸਿੰਘ ਦੇ ਨਾਵਲ ਨਾਵਲ ਚੁਣੋ ਇਹਨਾਂ ਦੇ ਵਿੱਚੋਂ, ਹਨਾ, ਤੇ ਉਹ ਪਾ ਦੇਣਗੇ ਵਿੱਚ ਨਾਨਕ ਸਿੰਘ ਦੇ ਨਾਵਲ ਪਾ ਦੇਣਗੇ, ਵਿੱਚ ਭਾਈ ਵੀਰ ਸਿੰਘ ਦੇ ਪਾ ਦੇਣਗੇ, ਕਿਸੇ ਵੀ ਚੀਜ਼ ਕਿਸੇ ਦੇ ਵੀ ਪਾ ਸਕਦੇ ਹੈਗੇ, ਤੇ ਇੱਕ ਤੁਹਾਨੂੰ ਪਾ ਦੇਣਗੇ ਗੁਰਦਿਆਲ ਸਿੰਘ ਦਾ, ਤਾਂ ਉਹਨਾਂ ਦੇ ਵਿੱਚੋਂ ਪਹਿਚਾਣਨਾ ਬਹੁਤ ਔਖਾ ਹੋ ਜਾਂਦਾ ਗਾ। ਤਾਂ ਇਹਨਾਂ ਨੂੰ ਧਿਆਨ ਨਾਲ, ਜਿਹੜੇ ਇਹ ਮੇਨ ਮੇਨ ਨਾਵਲ ਨੇ, ਇਹਨਾਂ ਨੂੰ ਧਿਆਨ ਨਾਲ ਪੜ੍ਹ ਲੈਣਾ। ਪੰਜਾਬੀ ਵਿੱਚ ਚੇਤਨਾ ਪ੍ਰਵਾਹ ਸ਼ੈਲੀ ਦਾ ਨਾਵਲਕਾਰ ਕਿਸ ਨੂੰ ਮੰਨਿਆ ਜਾਂਦਾ ਹੈ? ਸੁਰਜੀਤ ਸਿੰਘ ਸੇਠੀ ਨੂੰ। ਪੰਜਾਬੀ ਵਿੱਚ ਆਂਚਲਿਕ ਨਾਵਲਕਾਰ ਕਿਸ ਨੂੰ ਮੰਨਿਆ ਜਾਂਦਾ ਹੈ? ਰਾਮ ਸਰੂਪ ਅਣਖੀ ਨੂੰ। ਪੰਜਾਬੀ ਵਿੱਚ ਇਤਿਹਾਸਿਕ ਨਾਵਲ ਲਿਖਣ ਵਾਲਾ ਨਾਵਲਕਾਰ ਕੌਣ ਹੈ? ਕਰਨਲ ਨਰਿੰਦਰਪਾਲ ਸਿੰਘ। ਤੂਤਾਂ ਵਾਲਾ ਖੂਹ ਨਾਵਲ ਕਿਸ ਦੀ ਰਚਨਾ ਹੈ? ਸੋਹਣ ਸਿੰਘ ਸੀਤਲ ਦੀ। ਹਾਂਜੀ, ਚਾਰ ਸੌ ਦੋ ਆਪਣੀ ਸੀਰੀਜ਼ ਪਹੁੰਚ ਗਈ ਚਾਰ ਸੌ ਦੋ ਦੋ ਤੇ। ਤੇ ਇਹ ਸਾਡੇ ਜਿਹੜੇ ਕੁਐਸਚਨ ਸੀਗੇ, ਇਹਨਾਂ ਨੂੰ ਧਿਆਨ ਨਾਲ ਤੁਸੀਂ ਨੇ ਇੱਕ ਵਾਰ ਦੁਬਾਰਾ ਤੋਂ ਰਿਵੀਜ਼ਨ ਕਰ ਲੈਣੀ ਹੈਗੀ, ਇੱਕ ਦੋ ਵਾਰ ਜ਼ਰੂਰ ਪੜ੍ਹਨਾ, ਤਾਂ ਜੋ ਤੁਹਾਡੇ ਜਿਹੜੇ ਇਹ ਕੁਐਸਚਨ ਨੇ ਤੁਹਾਡੇ ਦਿਮਾਗ ਦੇ ਵਿੱਚ ਸੈੱਟ ਹੋ ਜਾਣ ਤੇ ਤੁਸੀਂ ਜਦੋਂ ਐਗਜ਼ਾਮ ਦੇਣ ਜਾਓ ਤਾਂ ਤੁਸੀਂ ਇਹਨਾਂ ਨੂੰ ਭੁੱਲੋ ਨਾ, ਤੇ ਨਾਲ ਦੀ ਨਾਲ ਤੁਹਾਨੂੰ ਇਹ ਕੁਐਸਚਨ ਆਵੇ ਤਾਂ ਪਟਾਕ ਦੇਣਾ ਤੁਸੀਂ ਇਹਦਾ ਆਨਸਰ ਟਿਕ ਕਰ ਦਿਓ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਧੰਨਵਾਦ।